ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਕੱਲ ਕੋਈ ਫਿਰੋਜ਼ਪੁਰ ਦੇ ਪਿੰਡ ਮੱਲਾਂਵਾਲਾ ਦੀ ਘਟਨਾ ਹੋਈ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ। ਬੜਾ ਦੁੱਖ ਆ, ਲੇਕਿਨ ਉਸ ਤੋਂ ਜ਼ਿਆਦਾ ਦੁੱਖ ਆ ਕਿ ਇੱਕ ਜਿਹੜਾ ਮੰਦਬੁੱਧੀ ਬੰਦਾ ਸੀ, ਜਿਹੜਾ ਪਰਿਵਾਰ ਕਹਿ ਰਿਹਾ, ਉਸ ਨੂੰ ਫੜ- ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਹੀ ਤਾਲਿਬਾਨੀ ਵਾਂਗੂ, ਅਫਗਾਨਿਸਤਾਨ ਵਾਂਗੂ ਤੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ, ਉਵੇਂ ਵੱਢਤਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਸਾਨੂੰ ਮੈਨੂੰ ਬਹੁਤ ਦੁੱਖ ਆ। ਕਿਸੇ ਵੀ ਚਾਹੇ ਹੋਰ ਧਰਮ ਦੀ ਆ, ਬੇਅਦਬੀ ਦਾ ਦੁੱਖ ਆ ਸਾਨੂੰ, ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟਦਾ ਨਾ, ਬੜਾ ਦੁੱਖ ਆ। ਤੁਸੀਂ ਪੁਲਿਸ ਨੂੰ ਫੜਾਓ। ਜਿਹੜਾ ਸਾਡਾ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਆ, ਪੁਲਿਸ ਦਾ ਕਾਨੂੰਨ ਆ, ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕਰਾਓ, ਉਸ ਨੂੰ ਜੇਲ੍ਹ ਵਿੱਚ ਰੱਖੋ, ਕਿਉਂਕਿ ਕਿਹਨੇ ਭੇਜਿਆ, ਕਿੱਥੋਂ ਆਇਆ, ਇਹ ਸਾਨੂੰ ਕੋਈ ਪਤਾ ਲੱਗਣਾ ਹੀ ਨਹੀਂ। ਗੱਲ ਹੀ ਕਲੋਜ਼, ਬੰਦ ਹੋ ਗਿਆ ਚੈਪਟਰ। ਵੀ ਜਿਨ੍ਹਾਂ ਲੋਕਾਂ ਨੇ ਉੱਥੇ ਮਾਰਿਆ ਵਾ ਜਾਂ ਜਿਹੜੇ ਖੜ ਕੇ ਲੋਕ ਤਮਾਸ਼ਬੀਨ ਦੇਖਦੇ ਸੀ, ਉਹਨਾਂ ਤੇ ਹੱਤਿਆ ਦਾ ਵਾ ਤੇ ਪਰਚਾ ਹੋਣਾ ਚਾਹੀਦਾ। ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੋ ਰਹੀ ਆ, ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ, ਨਾ ਕਿ ਬੰਦੇ ਮਾਰੋ, ਪੁਲਿਸ ਨੂੰ ਫੜਾਓ। ਕਾਨੂੰਨ ਐਸਾ ਬਣਾਓ ਜਿਹੜਾ ਕੋਈ ਬੇਅਦਬੀ ਕਰੇ, ਉਹਨੂੰ ਫਾਂਸੀ ਜਾਂ ਉਮਰ ਕੈਦ ਹੋਵੇ, ਸਾਰੀ ਉਮਰ ਜੇਲ੍ਹ ਵਿੱਚ ਹੀ ਸੜੇ ਤੇ ਮਰੇ। ਇਹ ਕਾਨੂੰਨ ਹੋਣਾ ਚਾਹੀਦਾ, ਮੰਗ ਕਰਨੀ ਚਾਹੀਦੀ ਆ। ਅਸੀਂ ਜਿਉਂ ਦੇਖਦੇ ਆ, ਮੂੰਹ ਚੱਕ ਕੇ ਬੰਦੇ ਨੂੰ ਮਾਰਨ ਲੱਗ ਜਾਂਦੇ ਆ। ਇਹ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲਿਆ? ਇਹ ਬਹੁਤ ਹੀ ਗਲਤ ਗੱਲ ਆ। ਜਦ ਸਾਡਾ ਕਾਨੂੰਨ ਬਣਿਆ ਵਾ, ਕਾਨੂੰਨ ਦੇ ਅਨੁਸਾਰ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਾਲ ਕਰੋ ਬਈ ਇਹ ਤੇ ਬੇਅਦਬੀ, ਉਹਨੂੰ ਬਿਠਾ ਲਓ ਵੀ ਆ ਲੈ ਜਾਓ ਜੀ ਫੜ ਕੇ ਜੀ ਇਹਨੂੰ, ਜਾਂ ਚਪੇੜਾਂ ਮਾਰ ਲਓ ਵੱਧ ਤੋਂ ਵੱਧ। ਤੁਸੀਂ ਤਾਂ ਕਿਰਪਾਨਾਂ ਐ ਮਾਰਦੇ ਪਏ ਹੋ, ਐ ਮਾਰਦੇ ਪਏ ਹੋ। ਇਹ ਕਿਹੜੀ ਗੱਲ ਆ ਯਾਰ ਇਹ? ਕਿਉਂਕਿ ਮੈਨੂੰ ਹੀ ਪਤਾ, ਇਹ ਦੋ ਚਾਰ ਪੰਜ ਉੱਠ ਕੇ ਕਹਿਣੇ, ਮੰਡ ਤੂੰ ਬਹੁਤ ਗਲਤ ਬੋਲ ਰਿਹਾ। ਮੈਂ ਗਲਤ ਨਹੀਂ ਬੋਲ ਰਿਹਾ, ਬਿਲਕੁਲ ਸਹੀ ਬੋਲ ਰਿਹਾ। ਜਿਹੜੇ ਲੋਕ ਅੰਮ੍ਰਿਤ ਛਕ ਕੇ ਮੀਟ ਆਂਡਾ ਖਾਂਦੇ, ਉਹਨਾਂ ਦਾ ਕੀ ਆ? ਉਹ ਵੀ ਬੰਦ ਕਰਾਓ। ਦਾੜ੍ਹੀਆਂ ਕਾਲੀਆਂ ਕਰਦੇ ਆ, ਉਹ ਵੀ ਬੰਦ ਕਰਾਓ। ਦਾੜ੍ਹੀਆਂ ਬੰਨ੍ਹਦੇ ਆ, ਉਹ ਵੀ ਕਾ- ਖੁਲਾਓ। ਮਰਿਆਦਾ ਬਹੁਤ ਵੱਡੀ ਲੰਬੀ ਆ। ਤੇ ਕੋਈ ਜਥੇਦਾਰ ਸਾਹਿਬ ਕਹਿ ਰਹੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿ ਜਿਹਨਾਂ ਲੋਕਾਂ ਨੇ ਮਾਰਿਆ ਉਹਦੇ ਖਿਲਾਫ ਕਾਰਵਾਈ ਨਾ ਹੋਵੇ। ਕਿਉਂ ਨਾ ਹੋਵੇ ਜੀ? ਜਥੇਦਾਰ ਸਾਹਿਬ, ਤੁਸੀਂ ਵੀ ਇੱਥੇ ਗਲਤ ਹੋ, ਕਾਰਵਾਈ ਕਰਾਓ। ਵੱਡੇ ਤੋਂ ਵੱਡੇ ਬੰਦੇ ਤੇ ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ, ਉਹਨਾਂ ਦੀ ਕਾਰਵਾਈ ਕਰਾਓ। ਔਰ ਕਾਨੂੰਨ 'ਚ ਜਥੇਦਾਰ ਸਾਹਿਬ ਦੀ ਮੰਗ ਕਰੋ ਬਈ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ।